ਤੁਸੀਂ ਦੇਖ ਰਹੇ ਹੋ P S D number one news T V. ਇਹ ਜੋ ਤਸਵੀਰ ਹੈ ਮ੍ਰਿਤਕ ਮਲਕੀਤ ਸਿੰਘ ਦੀ ਹੈ। ਪਰਿਵਾਰ ਦੀ ਗਰੀਬੀ ਨੂੰ ਦੂਰ ਕਰਨ ਲਈ ਤਿੰਨ ਸਾਲ ਪਹਿਲੇ ਵਿਦੇਸ਼ ਗਏ ਨੌਜਵਾਨ ਦਾ ਸ਼ਵ ਆਇਆ ਵਾਪਸ। ਜ਼ਿਲ੍ਹੇ ਵਿੱਚ ਕਾਫੀ ਛਾਇਆ ਸ਼ਰਨਾਟਾ। ਤਿੰਨ ਸਾਲ ਪਹਿਲਾਂ ਹੋ ਚੁੱਕੀ ਸੀ ਯੁਵਕ ਦੀ ਮੌਤ। ਜ਼ਿਲ੍ਹੇ ਦੇ ਸਰਹੱਦੀ ਗਾਂ ਫਰਹਾਲ ਦੇ ਇੱਕ ਦੁਖਦਾਰ ਸਮਾਚਾਰ ਸਾਹਮਣੇ ਆਇਆ ਕਿ ਤਿੰਨ ਸਾਲ ਪਹਿਲਾਂ ਵਿਦੇਸ਼ 'ਚ ਮਰੇ ਯੁਵਕ ਦੀ ਮ੍ਰਿਤਕ ਦੇਹ ਨੂੰ ਅੰਬੈਸੀ ਦੁਆਰਾ ਘਰ ਵਿੱਚ ਭੇਜਿਆ ਗਿਆ ਹੈ, ਜਿਸ ਦਾ ਗਾਂਵ ਵਿੱਚ ਸ਼ਰਨਾਟਾ ਛਾਇਆ ਹੋਇਆ ਹੈ, ਜਿਸ ਦੀ ਵਜ੍ਹਾ ਕਾਰਨ ਗਾਂਵ ਵਿੱਚ ਮਾਤਮ ਛਾਇਆ ਹੋਇਆ ਹੈ। ਜਾਣਕਾਰੀ ਅਨੁਸਾਰ ਦੱਸਿਆ ਜਾਂਦਾ ਕਿ ਮਲਕੀਤ ਸਿੰਘ ਦੋ ਹਜ਼ਾਰ ਸੋਲਾਂ ਵਿੱਚ ਆਪਣੇ ਪਰਿਵਾਰ ਦੀ ਗਰੀਬੀ ਨੂੰ ਦੂਰ ਕਰਨ ਲਈ ਬਹਿਰੀਨ ਗਿਆ ਸੀ, ਲੇਕਿਨ ਚਾਰ ਮਹੀਨੇ ਬਾਅਦ ਯੁਵਕ ਦਾ ਜਦ ਕੋਈ ਫੋਨ ਨਹੀਂ ਆਇਆ ਤਾਂ ਫੋਨ ਦਾ ਸਵਿੱਚ ਬੰਦ ਆਂਦਾ ਸੀ, ਤਾਂ ਪਰਿਵਾਰ ਗਰੀਬ ਆਪਣੇ ਦਿਮਾਗ ਦੇ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਚੱਲਦਾ ਸੀ ਵੀ ਉਸ ਦਾ ਫੋਨ ਕਿਹੜੀ ਗੱਲੋਂ ਨਹੀਂ ਆ ਰਿਹਾ। ਪਰਿਵਾਰ ਦੀ ਗਰੀਬੀ ਹੋਣ ਦੀ ਵਜ੍ਹਾ ਕਰਕੇ ਪਰਿਵਾਰ ਉਸ ਦੀ ਸੁੱਧ ਨਹੀਂ ਲੈ ਸਕਾ, ਲੇਕਿਨ ਅਬ ਗਾਂਵ ਦੇ ਸਰਪੰਚ ਦੁਆਰਾ ਕੋਸ਼ਿਸ਼ ਕੀਤੇ ਜਾਣ ਤੇ ਮਲਕੀਤ ਦਾ ਸ਼ਵ ਆਇਆ ਵਾਪਸ, ਤਾਂ ਪਿੰਡ ਵਿੱਚ ਛਾਇਆ ਸ਼ਰਨਾਟਾ। ਦੇਖੋ ਲਾਈਵ ਤਸਵੀਰਾਂ। P S D number one news T V ਦੇ ਨਾਲ ਰਿਪੋਰਟਰ ਰਕੇਸ਼ ਕੁਮਾਰ, ਪਠਾਨਕੋਟ।
ਗਾਲਾਂ ਕੱਢਣੀਆਂ। ਮੇਰਾ ਵੀਰ ਕੋਈ ਡਰਾਈਵਰ ਨਹੀਂ ਜਿਹੜਾ ਐਕਸੀਡੈਂਟ ਹੋਣਾ ਸੀ, ਉਹ ਤੇ ਫੈਕਟਰੀ 'ਚ ਲੱਗੇ ਦਾ ਸੀ। ਹਾਏ, ਉਹ ਤੇ ਫੈਕਟਰੀ 'ਚ ਲੱਗੇ ਦਾ ਸੀ, ਉਹਦਾ ਐਕਸੀਡੈਂਟ ਕਿੱਦਾਂ ਹੋਣਾ ਸੀ? ਉਹਨੇ ਮੇਰੇ ਵੀਰ ਨਾਲ ਧੋਖਾ ਕਰ ਦਿੱਤਾ। ਹਾਏ, ਉਹ ਦੋ ਹਜ਼ਾਰ ਸੋਲਾਂ 'ਚ ਗਏ ਆ, ਸਿਰਫ ਮਈ 'ਚ ਸਾਨੂੰ ਫੋਨ ਆਇਆ ਸਤਾਰਾਂ ਨੂੰ, ਮੁੜ ਫੋਨ ਨਹੀਂ ਆਇਆ। ਹਾਏ, ਮੁੜ ਫੋਨ ਨਹੀਂ ਆਇਆ ਮੇਰੇ ਵੀਰ ਦਾ। ਹਾਏ, ਮੈਨੂੰ ਤੇ ਹੁਣ ਦਸ ਦਿਨ ਹੋਇਆ ਦੱਸਿਆ ਨਾ, ਮੇਰੇ ਵੀਰ ਨੂੰ ਤੇ ਸਾਲ ਹੋਇਆ ਦੌੜਦਿਆਂ।
ਸਾਡੇ ਨਾਲ ਕੰਪਨੀ ਨੇ ਧੋਖਾ ਕਰਤਾ, ਸਾਡੇ ਨਾਲ ਕੰਪਨੀ ਨੇ ਧੋਖਾ ਕਰਤਾ।
ਮੈਂ ਜੀ, ਮੇਰਾ ਨਾਮ ਜਸਵਿੰਦਰ ਸਿੰਘ ਹੈ। ਮੇਰਾ ਜਿਹੜਾ ਸਾਲਾ ਹੀ ਲੱਗਦਾ। ਇਹ ਘੱਟੋ ਘੱਟ ਵੀ ਦੋ ਹਜ਼ਾਰ ਸੋਲਾਂ 'ਚ ਗਿਆ ਸੀ ਆਪਣੀ ਰੋਜ਼ੀ ਰੋਟੀ ਕਮਾਉਣ ਵਾਸਤੇ ਬਹਿਰੀਨ, ਅਤੇ ਜਿਹਦਾ ਸਾਨੂੰ ਸੱਤ ਅੱਠ ਮਹੀਨੇ ਬਾਅਦ ਕੰਟੈਕਟ ਜਿਹੜਾ ਇਹਦਾ ਟੁੱਟ ਗਿਆ। ਮੈਨੂੰ ਅੱਜ ਤੱਕ ਸਾਨੂੰ ਅੱਜ ਤੱਕ ਨਹੀਂ ਪਤਾ ਲੱਗਾ ਵੀ ਕੀ ਪ੍ਰੋਬਲਮ ਪਈ, ਕੀ ਚੱਕਰ ਪਿਆ। ਅਤੇ ਮਤਲਬ ਵੀ ਅਸੀਂ ਇਸੇ ਚੱਕਰ 'ਚ ਵੀ ਬੰਦਾ ਜਿੰਦਾ ਹੈ ਤਾਂ ਹੀ ਨਹੀਂ ਪਤਾ ਲੱਗਣ ਡਿਆ, ਪਤਾ ਨਹੀਂ। ਫਿਰ ਹਾਰ ਕੇ ਅਸੀਂ ਆਪ ਥੋੜ੍ਹਾ ਜਿਹਾ ਆਪ ਪੁੱਛਗਿੱਛ ਕੀਤੀ, ਚਾਹੇ ਪੁਲਿਸ ਨੂੰ ਨਾਲ ਲੈ ਕੇ ਜਾਂ ਕਿਸ ਤਰ੍ਹਾਂ ਵੀ ਇਨਕੁਆਇਰੀ ਕੀਤੀ, ਅਤੇ ਸਾਨੂੰ ਪਤਾ ਲੱਗਾ ਵੀ ਤਿੰਨ ਸਾਲ ਪਹਿਲੇ ਉਹਦੀ ਡੈਥ ਡੈਥ ਤਿੰਨ ਸਾਲ ਦੇ ਕਰੀਬ ਪਹਿਲੇ ਡੈਥ ਹੋ ਗਈ ਉਹਦੀ। ਪਰ ਸਾਨੂੰ ਪੁੱਛਗਿੱਛ ਕਰਨ ਤੋਂ ਬਾਅਦ ਹੀ ਪਤਾ ਲੱਗਾ ਵੀ ਉਹਦੀ ਡੈਥ ਹੋਈ ਦੀ ਹੈ। ਵੀ ਕੀ ਗੱਲ ਗੌਰਮੈਂਟ ਨੇ ਪਹਿਲੇ ਕੋਈ ਸ਼ੋਅ ਨਹੀਂ ਕੀਤਾ ਹੋਊਗਾ ਵੀ ਬੱਚਿਆਂ ਦਾ, ਮਤਲਬ ਵੀ ਇੱਧਰ ਪਰਿਵਾਰ ਦਾ ਕੀ ਹਾਲ ਹੁੰਦਾ ਹੋਊਗਾ ਤਿੰਨ ਸਾਲ ਤੱਕ ਜਿਹੜਾ ਉਹਦਾ ਪਤਾ ਹੀ ਕੋਈ ਨਹੀਂ ਲੱਗਣ ਡਿਆ। ਮਤਲਬ ਵੀ ਗੌਰਮੈਂਟ ਇੰਨੀ ਮਤਲਬ ਵੀ ਅੱਖਾਂ ਮੀਟ ਕੇ ਬੈਠੀ ਹੋਈ ਵੀ ਉਹਨੂੰ ਪਤਾ ਹੀ ਨਹੀਂ ਵੀ ਮਤਲਬ ਵੀ ਇੱਕ ਬੱਚਾ ਰੋਜ਼ੀ ਰੋਟੀ ਕਮਾਉਣ ਆਇਆ, ਉਹਦਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ, ਅਜੇ ਤੱਕ ਪਰਿਵਾਰ ਨੂੰ ਨਹੀਂ ਪਤਾ ਲੱਗਾ। ਜੇ ਮੰਨ ਲਓ ਅਸੀਂ ਨਾ ਚਾਹੁੰਦੇ ਵੀ ਸਾਨੂੰ ਪਤਾ ਨਾ ਲੱਗਦਾ, ਹਜੇ ਹੋਰ ਦੋ ਸਾਲ ਨਹੀਂ ਪਤਾ ਲੱਗਣਾ ਜੇ ਨਾ ਇਨਕੁਆਇਰੀ ਕਰਵਾਉਂਦੇ।
ਇਹ ਕਿੰਨ ਕਿੰਨੇ ਚਿਰ ਬਾਅਦ ਡੈੱਡ ਬੋਡੀ ਘਰ ਆਈ ਹੈ?
ਇਹ ਜੀ ਤਿੰਨ ਸਾਲ ਦੇ ਕਰੀਬ ਆਈ ਹੈ ਬਾਹਰ।
ਕੀ ਕੰਮ ਕਰਦੇ ਸੀ, ਕਿਹੜੀ ਕੰਪਨੀ?
ਇਹ ਜੀ ਬਹਿਰੀਨ ਕੰਪ ਕੰਪਨੀ ਸੀ ਕੋਈ, ਪਰਫਿਊਮ ਦਾ ਕੋਈ ਕੰਮ ਕਰਦੇ ਸੀ, ਪੈਕਿੰਗ ਹੁੰਦਾ ਸੀ।
ਪਰਫਿਊਮ।
ਪੈਕਿੰਗ ਹੁੰਦਾ ਸੀ ਅਤੇ ਉੱਥੇ ਕਰਦੇ ਅਤੇ ਉਹ ਕਹਿੰਦੇ ਕੰਪਨੀ ਮਾੜੀ ਹੈ ਅਤੇ ਸਾਡਾ ਦਿਲ ਨਹੀਂ ਲੱਗਦਾ। ਉਹ ਕਹਿੰਦਾ ਵੀ ਇੱਥੇ ਦਿਲ ਨਹੀਂ ਲੱਗਦਾ, ਨਾਲੇ ਪੈਸਾ ਨਹੀਂ ਪੂਰਾ ਦਿੰਦੇ, ਪਤਾ ਨਹੀਂ ਕੀ ਚੱਕਰ ਸੀ।
ਏਜੰਟ ਨਾਲ ਧੋਖਾ
ਏਜੰਟ ਨੇ ਧੋਖਾ ਕੀਤਾ ਜਾਂ ਕੀ ਚੱਕਰ ਸੀ। ਉਹ ਬਾਅਦ 'ਚ ਵੀ ਬਾਅਦ 'ਚ ਇਨਕੁਆਇਰੀ ਵੀ ਏਜੰਟ ਵੀ ਫੜਿਆ, ਏਜੰਟ ਕੋਲ ਵੀ ਇਨਕੁਆਇਰੀ ਕਰਵਾਈ ਹੈ ਅਤੇ ਏਜੰਟ ਵੀ ਕਹਿੰਦਾ ਮੇਰੀ ਗੱਲਬਾਤ ਹੁੰਦੀ ਹੈ। ਅਸੀਂ ਫੇਰ ਆਸ 'ਤੇ ਬੈਠੇ ਰਹੇ ਵੀ ਜੇ ਏਜੰਟ ਦੀ ਗੱਲਬਾਤ ਹੁੰਦੀ ਹੈ, ਬੰਦਾ ਜਿੰਦਾ ਅਤੇ ਕੀ ਕਰੀਏ ਫਿਰ। ਇਸ ਵਾਰ ਬਾਅਦ ਇਨਕੁਆਇਰੀ ਕਰਾਈ ਅਤੇ ਫਿਰ ਪਤਾ ਲੱਗਾ ਵੀ ਉਹਦੀ ਡੈਥ ਹੋਈ ਦੀ ਹੈ, ਜਿਹਦੀ ਤਿੰਨ ਸਾਲ ਬਾਅਦ ਸਾਨੂੰ ਪਤਾ ਲੱਗ ਰਿਹਾ। ਮਾਂ ਉਹਦੀ ਮਾਂ ਦਾ, ਉਹਦੇ ਭਰਾਵਾਂ। ਮੰਗ ਇਹ ਹੈ ਵੀ ਸਾਨੂੰ ਇਹਦਾ ਇਨਸਾਫ ਤਾਂ ਮਾੜਾ ਜਿਹਾ ਮਿਲਣਾ ਚਾਹੀਦਾ ਵੀ ਇਨਸਾਫ ਕੀ ਹੈ ਵੀ ਜੇ ਤਿੰਨ ਸਾਲ ਮੰਨ ਲਓ ਬੰਦਾ ਇੱਧਰੋਂ ਜਾਂਦਾ ਰੋਟੀ ਰੋਜ਼ੀ ਰੋਟੀ ਕਮਾਉਣ ਵਾਸਤੇ ਅਤੇ ਮੰਨ ਲਓ ਉੱਧਰ ਕਿਤੇ ਕਿਸੇ ਵਜ੍ਹਾ ਨਾਲ ਉਹਦੀ ਡੈਥ ਹੋ ਜਾਂਦੀ ਹੈ, ਕੀ ਗੱਲ ਆ ਵੀ ਪਰਿਵਾਰ ਨੂੰ ਪਤਾ ਹੀ ਨਹੀਂ ਲੱਗਣਾ ਚਾਹੀਦਾ ਪਿੱਛੇ ਵੀ ਕੀ ਚਾਹੀਦਾ ਉਹਨਾਂ ਨੂੰ, ਵੀ ਕੀ ਹੈ ਉਹਨਾਂ ਦੇ ਪਰਿਵਾਰ 'ਤੇ ਕੀ ਬੀਤਣ ਡਈ ਹੈ, ਕੀ ਚਾਹੁੰਦੇ ਉਹ। ਸਾਨੂੰ ਤਾਂ ਸਮਝ ਨਹੀਂ ਲੱਗਣ ਡਈ ਵੀ ਕੀ ਕਰੀਏ ਕੀ ਨਹੀਂ। ਜਦੋਂ ਤਾਂ ਪਤਾ ਲੱਗਾ ਡੈੱਡ ਬੋਡੀ ਹੈ, ਸਾਡੇ ਤਾਂ ਰੋਟੀ ਪਾਣੀ ਖਾਣਾ ਔਖਾ ਹੋ ਗਿਆ ਸੀ ਸਾਡਾ। ਉਹ ਰੋਟੀ ਪਾਣੀ ਛੱਡੋ, ਮਾਂ ਨੂੰ, ਮਾਂ ਬਿਮਾਰ ਰਹਿੰਦੀ, ਉਹਨੂੰ ਦੱਸੀਏ ਕੀ।
Subscribe to my channel. And also press